ਸਤਿ ਸ੍ਰੀ ਅਕਾਲ ਜੀ, ਰੰਗ ਪੰਜਾਬ ਦੇ ਚੌਦਾਂ ਉਣਹੱਤਰ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਜੀ ਬਣਾਉਣ ਲੱਗੇ ਹਾਂ ਪਿਆਜ਼ ਵਾਲੇ ਪਰੌਂਠੇ, ਤੇ ਪਿਆਜ਼ ਵਾਲੇ ਪਰੌਂਠੇ ਅਸੀਂ ਵੱਖਰੇ ਤਰੀਕੇ ਨਾਲ ਬਣਾਵਾਂਗੇ। ਤੁਸੀਂ ਸਾਡੀ ਵੀਡੀਓ ਦੇ ਨਾਲ ਬਣਿਆ ਰਹਿਣਾ ਤੇ ਰੰਗ ਪੰਜਾਬ ਦੇ ਚੌਦਾਂ ਉਣਹੱਤਰ ਮਸਾਲਾ ਕਿਚਨ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਇਹਦੇ ਵਾਸਤੇ ਜੀ ਅਸੀਂ ਲੈ ਲਿਆ ਪਿਆਜ਼, ਅਦਰਕ, ਪੁਦੀਨਾ ਤੇ ਹਰੀ ਮਿਰਚ। ਬਾਕੀ ਅਸੀਂ ਇਹਨੂੰ ਕਟਿੰਗ ਕਰਕੇ ਤੇ ਬਾਅਦ ਵਿੱਚ ਦਿਖਾਉਣੇ ਤੁਹਾਨੂੰ ਕਿ ਕਿਹੜੇ ਕਿਹੜੇ ਆਪਾਂ ਮਸਾਲੇ ਪਾਏ ਆ। ਇਸ ਤਰ੍ਹਾਂ ਦੇ ਤੁਸੀਂ ਪਿਆਜ਼ ਵਾਲੇ ਪਰੌਂਠੇ ਨਹੀਂ ਖਾਧੇ ਹੋਣਗੇ, ਇਸ ਕਰਕੇ ਸਾਡੀ ਵੀਡੀਓ ਨਾਲ ਐਂਡ ਤੱਕ ਬਣਿਆ ਰਹਿਣਾ। ਅਸੀਂ ਪਿਆਜ਼, ਅਦਰਕ, ਹਰੀ ਮਿਰਚ, ਸਾਰੀਆਂ ਚੀਜ਼ਾਂ, ਪੁਦੀਨਾ, ਅਸੀਂ ਇਹਨਾਂ ਨੂੰ ਲਿਆ ਜੀ ਕੱਟ ਕੱਟ ਕੇ, ਤੇ ਹੁਣ ਅਸੀਂ ਇਹਨਾਂ ਦੇ ਵਿੱਚ ਕਰਦੇ ਹਾਂ ਜੀ ਮਸਾਲੇ ਮਿਕਸ। ਇੱਧਰ ਅਸੀਂ ਆਟਾ ਜਿਹੜਾ ਉਹ ਥੋੜਾ ਟਾਈਮ ਪਹਿਲਾਂ ਹੀ ਆ ਵੇਖੋ ਗੁੰਨ ਕੇ ਰੱਖ ਲਿਆ ਸੀਗਾ, ਤੇ ਆਟਾ ਸਾਡਾ ਬਿਲਕੁਲ ਐ ਸੌਫਟ ਮੁਲਾਇਮ। ਇਹ ਤਾਂ ਆਪਾਂ ਸਾਰੇ ਵਧੀਆ ਹੀ ਗੁੰਨਦੇ ਆਟਾ। ਤੇ ਹੁਣ ਅਸੀਂ ਇਹਦੇ ਵਿੱਚ ਕਿਉਂ ਪਹਿਲਾਂ ਸਾਰੀ ਤਿਆਰੀ ਕੀਤੀ ਹੋਊਗੀ, ਫਿਰ ਮਸਾਲੇ ਰਲਾਵਾਂਗੇ, ਕਿਉਂਕਿ ਜਿਹੜੇ ਪਿਆਜ਼ ਆ ਇਹਨਾਂ ਦੇ ਵਿੱਚ ਮਸਾਲਾ ਜਿਹੜਾ ਉਹ ਜ਼ਿਆਦਾ ਚਿਰ ਪਹਿਲਾਂ ਨਹੀਂ ਮਿਕਸ ਕਰਨਾ ਚਾਹੀਦਾ, ਕਿਉਂਕਿ ਇਹ ਫਿਰ ਪਾਣੀ ਛੱਡ ਦਿੰਦੇ ਆ। ਤੇ ਇਹਦੇ ਵਿੱਚ ਹੁਣ ਸਾਡੇ ਜਾਣਗੇ ਜੀ ਸਾਰੇ ਮਸਾਲੇ ਵਾਰੋ ਵਾਰੀ। ਹੁਣ ਅਸੀਂ ਪਾਵਾਂਗੇ ਇਹਦੇ ਵਿੱਚ ਸਭ ਤੋਂ ਪਹਿਲਾਂ ਅਜਵਾਇਣ। ਆਪਾਂ ਚੀਜ਼ਾਂ ਦੀ ਅਮਾਉਂਟ ਉਨੀ ਹੀ ਰੱਖਾਂਗੇ ਜਿੰਨਾ ਸਾਡਾ ਪਿਆਜ਼ ਆ। ਤੇ ਹੁਣ ਜਾਊ ਇਹਦੇ ਵਿੱਚ ਜੀ ਥੋੜਾ ਗਰਮ ਮਸਾਲਾ, ਤੇ ਹੁਣ ਜਾਊਗਾ ਇਹਦੇ ਵਿੱਚ ਜੀ ਜੀਰਾ, ਤੇ ਥੋੜੀ ਜਿਹੀ ਪਾਵਾਂਗੇ ਜੀ ਆਪਾਂ ਰੋਗਨੀ ਮਿਰਚ, ਥੋੜਾ ਕਲਰ ਆ ਜਾਏਗਾ। ਤੇ ਨਾਲ ਹੀ ਇਹਦੇ ਵਿੱਚ ਆਪਾਂ ਪਾਵਾਂਗੇ ਅਨਾਰਦਾਨਾ। ਇਹ ਆ ਜੀ ਸਾਡਾ ਅਨਾਰਦਾਨਾ। ਤੇ ਹੁਣ ਤੁਸੀਂ ਕਹੋਗੇ ਜਦੋਂ ਅਨਾਰਦਾਨਾ ਪਾ ਲਿਆ ਤੇ ਫਿਰ ਇਹਦੇ ਵਿੱਚ ਆਮਚੂਰ ਦੀ ਕੀ ਜ਼ਰੂਰਤ ਆ, ਕਿਉਂਕਿ ਆਪਾਂ ਪਰੌਂਠਾ ਪਿਆਜ਼ ਵਾਲਾ ਬਣਾ ਰਹੇ ਹਾਂ। ਪਿਆਜ਼ ਵਾਲਾ ਪਰੌਂਠਾ ਜਿਹੜਾ ਇਹ ਮਤਲਬ ਕਿ ਖਟਾਸ ਵੀ ਇਹਦੇ 'ਚ ਪੂਰੀ ਹੋਣੀ ਚਾਹੀਦੀ ਆ ਤੇ ਇਹਦੇ 'ਚ ਮਸਾਲੇ ਵੀ। ਪਿਆਜ਼ ਵਾਲਾ ਪਰੌਂਠਾ ਜਿਹੜਾ ਇਹ ਸਾਨੂੰ ਫਿੱਕਾ ਫਿੱਕਾ ਬਿਲਕੁਲ ਵੀ ਚੰਗਾ ਨਹੀਂ ਲੱਗੂ, ਇਹਦੇ 'ਚ ਖਟਾਸ ਵੀ ਪੂਰੀ ਹੋਵੇ ਤੇ ਇਹਦੇ ਵਿੱਚ। ਤੇ ਆਹ ਜੀ ਸਾਡਾ ਹੈਗਾ ਆਮਚੂਰ ਪਾਊਡਰ, ਜੋ ਅਸੀਂ ਘਰ ਦੀ ਅਸੀਂ ਅੰਬੀਆਂ ਦਾ ਆਪ ਬਣਾਇਆ ਵਾ, ਤੇ ਇਹ ਫਰੈਸ਼ ਹੈਗਾ ਵਾ। ਤੇ ਇਹਦੇ ਨਾਲ ਹੀ ਜਾਊਗਾ ਥੋੜਾ ਜਿਹਾ ਸਾਡਾ ਗ੍ਰੈਂਡ ਕੀਤਾ ਧਨੀਆ ਪਾਊਡਰ। ਇਹਨੂੰ ਅਸੀਂ ਦਰੜ ਫਰੜ ਕੀਤਾ ਹੋਇਆ ਵਾ, ਦਰੜ ਫਰੜ ਹੀ ਸੋਹਣਾ ਲੱਗੂਗਾ। ਤੇ ਇਹਦੇ ਵਿੱਚ ਅਸੀਂ ਇਹਨਾਂ ਨੂੰ ਕਰ ਲਾਂਗੇ ਜੀ ਅਸੀਂ ਮਿਕਸ। ਇਹਨਾਂ ਮਸਾਲਿਆਂ ਨੂੰ ਅਸੀਂ ਕਰ ਲਿਆ ਜੀ ਚੰਗੀ ਤਰ੍ਹਾਂ ਮਿਕਸ। ਤੇ ਹੁਣ ਤੁਸੀਂ ਦੱਸੋਗੇ ਕਮੈਂਟ ਕਰਕੇ ਕਿ ਇੱਕ ਚੀਜ਼ ਕਿਹੜੀ ਮੇਨ ਆ ਜਿਹੜੀ ਅਸੀਂ ਅਜੇ ਇਹਦੇ ਵਿੱਚ ਪਾਈ ਹੀ ਨਹੀਂ ਆ, ਜਿਸ ਤੋਂ ਬਗੈਰ ਤਾਂ ਇਹਦਾ ਕੋਈ ਕਰਾਰਾਪਨ ਆਊਗਾ ਨਹੀਂ। ਉਹ ਇਹਦੀ ਮੇਨ ਚੀਜ਼ ਆ ਜੀ। ਸਾਰੇ ਮਸਾਲੇ ਆਪਾਂ ਮਿਕਸ ਕਰਕੇ ਥੋੜਾ ਜਿਹਾ ਅਸੀਂ ਪਾਵਾਂਗੇ ਇਹਦੇ ਵਿੱਚ ਜੀ ਔਰਗੈਨੋ ਸੀਡ। ਇਹਦੇ ਨਾਲ ਫਲੇਵਰ ਬਹੁਤ ਸੋਹਣਾ ਆਉਂਦਾ ਵਾ। ਜੇ ਹੈਗੇ ਆ ਪਾ ਲਓ, ਜੇ ਨਹੀਂ ਹੈਗੇ ਤੁਸੀਂ ਇਹਨਾਂ ਨੂੰ ਸਕਿਪ ਵੀ ਕਰ ਸਕਦੇ ਆ, ਕੋਈ ਜ਼ਰੂਰੀ ਨਹੀਂ। ਪਰ ਪਿਆਜ਼ ਵਾਲੇ ਪਰੌਂਠਾ ਜਿਹੜਾ ਨਾ ਇਹ ਬਣਦਾ ਹੀ ਮਸਾਲਿਆਂ ਦੇ ਨਾਲ ਆ।
ਦੇਖੋ ਕਿੰਨੇ ਸੋਹਣੇ, ਇਹਨਾਂ ਨੇ ਬਿਲਕੁਲ ਵੀ ਪਾਣੀ ਨਹੀਂ ਛੱਡਿਆ ਹੈਗਾ, ਫਣਫਣੇ ਫਣਫਣੇ। ਤੇ ਹੁਣ ਅਸੀਂ ਕਰਦੇ ਹਾਂ ਜੀ ਪਰੌਂਠੇ ਦੀ ਤਿਆਰੀ। ਫੁਲਕਾ ਜੀ ਅਸੀਂ ਵੇਲ ਲਿਆ ਵਾ, ਥੋੜਾ ਪੇੜਾ ਅਸੀਂ ਵੱਡਾ ਸੀ ਲਿਆ ਸੀ ਇਸ ਕਰਕੇ, ਕਿਉਂਕਿ ਫਿਰ ਜਿਹੜਾ ਪਰੌਂਠਾ ਹੁੰਦਾ ਵਾ ਇਹਦਾ ਆਕਾਰ ਥੋੜਾ ਵੱਡਾ ਹੀ ਹੋਣਾ ਚਾਹੀਦਾ ਵਾ, ਕਿਉਂਕਿ ਪਰੌਂਠੇ ਤਾਂ ਤੁਸੀਂ ਵੀ ਬਣਾਉਂਦੇ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਪਿਆਜ਼। ਫਿਲਿੰਗ ਤੁਸੀਂ ਆਪਣੀ ਲੋੜ ਅਨੁਸਾਰ ਵੀ ਕਰ ਸਕਦੇ ਆ। ਜੇ ਤੁਸੀਂ ਸਾਡੇ ਲਿਹਾਜ਼ ਨਾਲ ਫਿਲਿੰਗ ਕਰੋਗੇ ਤਾਂ ਫਿਰ ਤਾਂ ਬਹੁਤ ਹੀ ਵਧੀਆ ਪਰੌਂਠਾ ਬਣੂਗਾ। ਇਹ ਜੀ ਹੋ ਚੁੱਕੀ ਆ ਪਰੌਂਠੇ ਦੀ ਫਿਲਿੰਗ, ਇੰਨੀ ਹੀ ਆਪਾਂ ਨੂੰ ਕਾਫੀ ਆ। ਤੇ ਹੁਣ ਅਸੀਂ ਜਿਹੜੀ ਚੀਜ਼ ਇਹਦੇ ਵਿੱਚ ਨਹੀਂ ਸੀ ਪਾਈ, ਹੁਣ ਅਸੀਂ ਪਾਵਾਂਗੇ ਜੀ ਉਹ। ਤੇ ਉਹ ਚੀਜ਼ ਕਿਹੜੀ ਹੈ ਜੀ? ਉਹ ਹੈ ਜੀ ਲੂਣ। ਇਹ ਅਸੀਂ ਲੂਣ ਨਹੀਂ ਸੀ ਪਾਇਆ, ਕਿਉਂਕਿ ਜੇਕਰ ਆਪਾਂ ਲੂਣ ਪਾ ਦਿੱਤਾ ਪਹਿਲਾਂ ਹੀ ਤੇ ਆਪਣੇ ਜਿਹੜੇ ਪਿਆਜ਼ ਆ ਉਹਨਾਂ ਨੇ ਛੱਡ ਦੇਣਾ ਪਾਣੀ, ਤੇ ਜਿਹੜਾ ਆਪਣਾ ਪਰੌਂਠਾ ਵਾ ਉਹ ਨਾ ਕਰੰਚੀ ਹੀ ਬਣਨਾ ਨਾ ਐ ਬਣਨਾ, ਉਹਨਾਂ ਨੇ ਮਤਲਬ ਕਿ ਪਾਣੀ ਛੱਡ ਦੇਣਾ ਵਾ, ਥੋੜਾ ਜਿਹਾ ਹੋਰ ਤਰ੍ਹਾਂ ਦਾ ਹੋ ਜਾਂਦਾ, ਫਿਰ ਉਹ ਚੰਗਾ ਨਹੀਂ ਲੱਗਦਾ, ਬਣਦਾ ਹੀ ਨਹੀਂ ਵਧੀਆ ਵੇਲਣ ਦੇ ਵਿੱਚ। ਠੀਕ ਆ, ਤੇ ਹੁਣ ਅਸੀਂ ਇਹਨੂੰ ਇਸੇ ਤਰ੍ਹਾਂ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਪਰੌਂਠੇ ਨੂੰ ਕਰ ਲਾਂਗੇ ਜੀ ਇਸ ਤਰ੍ਹਾਂ ਫੋਲਡ। ਹਲਕੇ ਹਲਕੇ ਹੱਥਾਂ ਦੇ ਨਾਲ ਆਪਾਂ ਇਹਨੂੰ ਕਰਾਂਗੇ ਜੀ, ਕਿਉਂਕਿ ਇੱਥੇ ਆਪਾਂ ਜ਼ਿਆਦਾ ਪ੍ਰੈਸ਼ਰ ਨਹੀਂ ਪਾਉਣਾ। ਜੇ ਆਪਾਂ ਇੱਥੇ ਜ਼ਿਆਦਾ ਪ੍ਰੈਸ਼ਰ ਪਾਵਾਂਗੇ ਤਾਂ ਇਹ ਫਟ ਜਾਊਗਾ। ਹੁਣ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਥੋੜਾ ਥੋੜਾ ਵੇਲ ਲਾਂਗੇ ਜੀ। ਇਹਨੂੰ ਇਸ ਤਰ੍ਹਾਂ ਥੋੜਾ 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 ਪੋਲਾ ਪੋਲਾ ਹੱਥਾਂ ਦੇ ਨਾਲ ਵੇਲ ਲਾਂਗੇ। ਦੇਖੋ ਇਹਦੀ ਸ਼ੇਪ ਕਿੰਨੀ ਸੋਹਣੀ ਆਈ ਹੈ ਇਹਦੀ, ਰੈਸਟੋਰੈਂਟ ਸਟਾਈਲ ਜਾਂ ਢਾਬਾ ਸਟਾਈਲ ਕਹਿ ਲਓ। ਦੇਖੋ ਕਿੰਨੀ ਸੋਹਣੀ ਇਹਦੀ ਆਈ ਹੈ ਸ਼ੇਪ। ਹੁਣ ਅਸੀਂ ਇਹਨੂੰ ਪਾਵਾਂਗੇ ਗਰਮ ਤਵੇ ਤੇ।
ਹੁਣ ਅਸੀਂ ਇਹਦੇ ਉੱਤੇ ਲਾਵਾਂਗੇ ਘਿਓ। ਘਿਓ, ਤੇਲ ਤੁਸੀਂ ਜੋ ਵੀ ਵਰਤਦੇ ਆ, ਤੁਸੀਂ ਉਹ ਲਾ ਸਕਦੇ ਆ। ਕਈ ਤਾਂ ਦੇਸੀ ਘਿਓ ਦੇ ਵਿੱਚ ਹੀ ਪਰੌਂਠਾ ਤਿਆਰ ਕਰਦੇ ਆ, ਪਰ ਜਿੱਥੋਂ ਤੱਕ ਮੈਨੂੰ ਪਤਾ, ਜਿੰਨਾ ਕਿ ਮੈਂ ਸੁਣਿਆ ਵਾ, ਕਿ ਤਵੇ ਦੇ ਉੱਪਰ ਕਦੇ ਵੀ ਕਿਸ ਕੋਈ ਵੀ ਪਰੌਂਠਾ ਫੁਲਕਾ ਤੁਸੀਂ ਬਣਾਉਂਦੇ ਆ ਤੇ ਤਵੇ ਦੇ ਉੱਪਰ ਸੜਨ ਵਾਸਤੇ ਦੇਸੀ ਘਿਓ ਬਿਲਕੁਲ ਨਾ ਲਾਓ, ਉਹ ਸਾਡੀ ਸਿਹਤ ਲਈ ਨੁਕਸਾਨਦੇਹ ਆ, ਉਹ ਨਹੀਂ ਆਪਾਂ ਲਾਉਣਾ। ਅਸੀਂ ਵੈਸੇ ਜ਼ਿਆਦਾ ਹਰ ਇੱਕ ਚੀਜ਼ ਦੇ ਵਿੱਚ ਜਿਹੜਾ ਵਾ ਸਰ੍ਹੋਂ ਦਾ ਤੇਲ ਹੀ ਵਰਤਦੇ ਹਾਂ ਤੇ ਅਸੀਂ ਪਰੌਂਠਿਆਂ ਵਾਸਤੇ ਵੀ ਸਾੜ ਕੇ ਸਰ੍ਹੋਂ ਦਾ ਤੇਲ ਵਰਤ ਲੈਂਦੇ ਹਾਂ, ਪਰ ਇੱਥੇ ਅੱਜ ਅਸੀਂ ਅਸੀਂ ਥੋੜ੍ਹਾ ਜਿਹਾ ਇਹ ਜੀ ਅਸੀਂ ਥੋੜ੍ਹਾ ਜਿਹਾ ਸੋਇਆਬੀਨ ਆਇਲ ਜਿਹੜਾ ਵਾ ਉਹ ਵਰਤਿਆ ਵਾ ਇੱਥੇ, ਕਿਉਂਕਿ ਅਸੀਂ ਤਵੇ ਤੇ ਕਦੀ ਵੀ ਘਿਓ ਲਾ ਕੇ ਮੂਧਾ ਨਹੀਂ ਮਾਰਦੇ, ਕਿਉਂਕਿ ਉਹ ਜਿਹੜਾ ਸੜਨ ਵਾਲਾ ਘਿਓ ਆ ਉਹ ਸਾਡੀ ਸਿਹਤ ਵਾਸਤੇ ਵਧੀਆ ਨਹੀਂ ਗਾ। ਪਰੌਂਠਾ ਸਾਡਾ ਜੀ ਹਲਕੇ ਜਿਹੇ ਸੇਕ ਤੇ ਵੇਖੋ ਬਣ ਰਿਹਾ ਰੜ ਰੜ ਕੇ। ਤੇ ਪਰੌਂਠਾ ਸਾਡਾ ਹੋ ਗਿਆ ਜੀ ਤਿਆਰ ਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਆ ਇਹਨੂੰ ਪਲੇਟਿੰਗ ਕਰਕੇ। ਪਿਆਜ਼ ਵਾਲਾ ਪਰੌਂਠਾ ਜੀ ਸਾਡਾ ਬਣ ਕੇ ਆ ਤਿਆਰ। ਇਹ ਸਾਡਾ ਪਿਆਜ਼ ਵਾਲਾ ਪਰੌਂਠਾ ਦੇਖੋ ਕਿੰਨਾ ਸੋਹਣਾ ਇਹ ਬਣਿਆ ਵਾ। ਇਹਨੂੰ ਅਸੀਂ ਤੁਹਾਨੂੰ ਕੱਟ ਕੇ ਵੀ ਦਿਖਾਤਾ। ਦੇਖੋ ਫੀਲਿੰਗ ਦੇਖੋ ਇਹਦੀ, ਕਿੰਨਾ ਸੋਹਣਾ ਇਹਦਾ ਬਣਿਆ। ਤੇ ਨਾਲ ਤੁਸੀਂ ਲਓ ਜਿਹੜਾ ਵੀ ਤੁਹਾਡੇ ਕੋਲ ਅਚਾਰ ਆ, ਸਾਡੇ ਕੋਲ ਅੰਬ ਦਾ ਅਚਾਰ ਸੀ, ਤੇ ਨਾਲ ਲਓ ਮੱਖਣ ਜਿਹੜਾ ਮੱਖਣ ਦੇ ਨਾਲ ਖਾਂਦਾ ਵਾ। ਤੇ ਜਿਹੜਾ ਅਸੀਂ ਇਹਨੂੰ ਤਾਂ ਹੀ ਦੋ ਭਾਗਾਂ ਦੇ ਵਿੱਚ ਵੰਡ ਦਿੱਤਾ ਜੀ। ਸਭ ਤੋਂ ਜਿਹੜਾ ਅਸੀਂ ਤੁਹਾਨੂੰ ਕਿਹਾ ਸੀ ਨਾ ਦੇਸੀ ਘਿਓ ਨਹੀਂ ਉੱਪਰ ਲਾਉਣਾ ਤੇ ਉਹ ਸੜ ਜਾਂਦਾ। ਦੇਸੀ ਘਿਓ ਤੁਸੀਂ ਇਸ ਤਰ੍ਹਾਂ ਹੀ ਪਰੌਂਠੇ ਦੇ ਉੱਪਰ ਲਾ ਕੇ, ਤੇ ਜਦੋਂ ਤੁਸੀਂ ਦੇਸੀ ਘਿਓ ਇਹ ਕੱਚੇ ਵਾਲਾ ਖਾਓਗੇ, ਵੈਸੇ ਵੀ ਇੱਕ ਚਮਚ ਜਾਂ ਅੱਧਾ ਚਮਚ ਦਿਨ ਦੇ ਵਿੱਚ ਖਾਣਾ ਜ਼ਰੂਰੀ ਆ। ਆਪਾਂ ਨੂੰ ਵੈਸੇ ਡਾਕਟਰਾਂ ਨੇ ਬੰਦ ਕਰਤਾ ਤੇ ਆਪਣੇ ਸਰੀਰ ਜਿਹੜੇ ਉਹ ਖੁਸ਼ਕ ਹੋ ਗਿਆ। ਦੇਸੀ ਘਿਓ ਤੁਸੀਂ ਜ਼ਰੂਰ ਖਾਇਆ ਕਰੋ। ਮੈਨੂੰ ਇਹ ਕਿਤੇ ਪਤਾ ਲੱਗਾ ਸੀ, ਮੈਂ ਵੀ ਉਦੋਂ ਦਾ ਸ਼ੁਰੂ ਕੀਤਾ, ਉਸ ਤੋਂ ਪਹਿਲਾਂ ਮੈਂ ਬਿਲਕੁਲ ਨਹੀਂ ਸੀ ਖਾਂਦੀ। ਤੇ ਹੁਣ ਮੈਂ ਇਸ ਤਰ੍ਹਾਂ ਦਿਨ ਦੇ ਵਿੱਚ ਅੱਧਾ ਚਮਚਾ ਚਮਚਾ ਜ਼ਰੂਰ ਕਿਸੇ ਨਾ ਕਿਸੇ ਤਰੀਕੇ ਖਾਣਾ ਹੁੰਦਾ ਵਾ, ਪਰ ਖਾਣਾ ਕੱਚਾ। ਤੇ ਤੁਸੀਂ ਮੱਖਣ ਵੀ ਲਾ ਸਕਦੇ ਆ ਤੇ ਦਹੀਂ ਦੇ ਵਿੱਚ ਤੁਸੀਂ ਪਾ ਸਕਦੇ ਆ ਜੀ ਥੋੜ੍ਹਾ ਜਿਹਾ ਭੁੱਜਾ ਹੋਇਆ ਜੀਰਾ ਤੇ ਨਾਲ ਕਾਲੀ ਮਿਰਚ, ਤੇ ਥੋੜ੍ਹਾ ਜਿਹਾ ਤੁਸੀਂ ਇਹਦੇ 'ਚ ਪਾਓ ਨਮਕ ਆਪਣੇ ਸਵਾਦ ਅਨੁਸਾਰ, ਠੀਕ ਆ। ਤੇ ਹੁਣ ਤੁਸੀਂ ਆਪਣਾ ਪਰੌਂਠਾ ਵਾ ਜਿਹੜਾ ਉਹਨੂੰ ਤੁਸੀਂ ਖਾ ਸਕਦੇ ਆ, ਕਿਉਂਕਿ ਤੁਹਾਡਾ ਪਰੌਂਠਾ ਜਿਹੜਾ ਉਹ ਬਿਲਕੁਲ ਤਿਆਰ ਹੋ ਚੁੱਕਾ ਵਾ। ਤੁਸੀਂ ਇਹਨੂੰ ਚਾਹੋ ਤੇ ਇਸ ਤਰ੍ਹਾਂ ਵੀ ਖਾ ਸਕਦੇ ਆ, ਤੇ ਤੁਸੀਂ ਇਹਨੂੰ ਚਾਹੋ ਤੇ ਤੁਸੀਂ ਇਹਨੂੰ ਦਹੀਂ ਦੇ ਨਾਲ ਵੀ ਖਾ ਸਕਦੇ ਆ। ਤੇ ਪਰੌਂਠਾ ਆਪਣਾ ਜਿਹੜਾ ਵਾ ਬਿਲਕੁਲ ਜੀ ਤਿਆਰ ਆ ਤੇ ਬਹੁਤ ਹੀ ਵਧੀਆ ਬਣੇ।
ਪਰੌਂਠਾ ਜੀ ਆਪਣਾ ਬਿਲਕੁਲ ਬਣ ਕੇ ਤਿਆਰ ਆ। ਤੁਸੀਂ ਦਹੀਂ ਨਾਲ ਵੀ ਖਾ ਸਕਦੇ ਆ, ਤੁਸੀਂ ਘਿਓ ਨਾਲ ਵੀ ਖਾ ਸਕਦੇ, ਮੱਖਣ ਨਾਲ ਵੀ ਖਾ ਸਕਦੇ ਆ। ਤੁਹਾਡੇ ਕੋਲ ਕੋਈ ਅੰਬ ਦੀ ਚਟਨੀ ਬਣੀ ਆ, ਤੁਸੀਂ ਉਹਦੇ ਨਾਲ ਵੀ ਖਾ ਸਕਦੇ ਆ। ਤੁਸੀਂ ਸਾਡੇ ਤਰੀਕੇ ਦੇ ਨਾਲ ਪਿਆਜ਼ਾਂ ਵਾਲਾ ਪਰੌਂਠਾ ਬਣਾ ਕੇ ਖਾਓ। ਸਿਰਫ ਪੰਜ ਦਸ ਮਿੰਟ ਦੀ ਖੇਡ ਆ ਬਿਲਕੁਲ। ਇੱਕ ਤਾਂ ਆਪਾਂ ਕਹਿ ਦਿੰਦੇ ਨਾ ਵੈਸੇ ਹੀ ਪੰਜ ਮਿੰਟ ਵਿੱਚ, ਦਸ ਮਿੰਟ ਵਿੱਚ, ਸੱਚ ਵਿੱਚ ਪੰਜ ਮਿੰਟ ਦੇ ਵਿੱਚ ਪਰੌਂਠਾ ਬਣ ਕੇ ਤਿਆਰ ਆ। ਇੱਕ ਟਾਈਮ ਘਰ ਵਿੱਚ ਕੋਈ ਚੀਜ਼ ਨਹੀਂ ਹੁੰਦੀ, ਇੱਕ ਟਾਈਮ ਬੱਚੇ ਕਹਿੰਦੇ ਅਸੀਂ ਆਹ ਨਹੀਂ ਖਾਣਾ, ਆਹ ਨਹੀਂ ਖਾਣਾ। ਪਿਆਜ਼ ਵਾਲਾ ਪਰੌਂਠਾ ਸਿਹਤ ਲਈ ਵੀ ਬਹੁਤ ਵਧੀਆ ਤੇ ਬਣਾਉਣ ਲਈ ਵੀ ਬਹੁਤ ਵਧੀਆ ਮੰਮਾ ਵਾਸਤੇ। ਤੁਸੀਂ ਸਾਡੇ ਤਰੀਕੇ ਨਾਲ ਬਣਾਓ, ਪਰੌਂਠੇ ਖਾਓ ਤੇ ਸਾਡੇ ਚੈਨਲ ਨੂੰ ਰੰਗ ਪੰਜਾਬ ਦੇ ਚੌਦਾਂ ਉਣਹੱਤਰ ਮਸਾਲਾ ਕਿਚਨ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਦੇਖ ਕੇ ਕਮੈਂਟ ਕਰਕੇ ਸਾਨੂੰ ਦੱਸੋ ਤੁਹਾਨੂੰ ਕੌਣ ਕੌਣ ਜਿਹੜੀ ਰੈਸਪੀ ਚਾਹੀਦੀ ਹੈ। ਸਾਨੂੰ ਵੀ ਪਤਾ ਨਹੀਂ ਲੱਗਣ ਡਿਆ ਕਿ ਅਸੀਂ ਤੁਹਾਡੇ ਵਾਸਤੇ ਕੀ ਭੇਜੀਏ। ਸਾਨੂੰ ਕਮੈਂਟ ਕਰਕੇ ਦੱਸੋ ਅਸੀਂ ਤੁਹਾਡੇ ਵਾਸਤੇ ਕੀ ਭੇਜੀਏ ਤੇ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੀਆਂ ਆਪਣੀ ਕਿਚਨ ਦੇ ਵਿੱਚੋਂ ਹੀ ਰੈਸਪੀਆਂ ਲੈ ਲੈ ਕੇ ਭੇਜਾਂਗੇ। Thank you.